ਜਿਹਦਾ ਖੇਤ ਉਹਦੀ ਰੇਤ, ਉਸ ਸਕੀਮ ਦੇ ਤਹਿਤ ਉਹਨੂੰ ਉਹ ਆਪਦੇ ਖੇਤ ਚੋਂ ਮਿੱਟੀ ਚੱਕਣ ਦੀ ਇਜਾਜ਼ਤ ਹੈਗੀ। ਇਸ ਵਕਤ ਘੱਗਰ ਥੋੜਾ ਜਿਹਾ ਡੇਂਜਰ ਲੈਵਲ ਤੇ ਚੱਲ ਰਿਹਾ, ਪਰ ਉਹ ਪੰਜਾਬ ਵਾਲੇ ਪਾਸੇ ਨਹੀਂ ਮਾਰ ਕੀਤੀ ਇਸ ਵਾਰ ਉਹਨਾਂ ਨੇ, ਕਿਉਂਕਿ ਕਾਫੀ ਦੇਰ ਪਹਿਲਾਂ ਤੋਂ ਸ਼ੁਰੂ ਕਰ ਰੱਖਿਆ ਸੀ ਅਸੀਂ ਸਫਾਈ ਦਾ ਕੰਮ ਵੀ, ਤੇ 1 ਲੱਖ ਗੱਟਾ ਜਿਹੜਾ ਬੋਰੀ ਭਰੀ ਪਈ ਹੈ, 2 ਲੱਖ ਬੋਰੀ ਪਈ ਹੈ ਹਜੇ, ਉਹ ਭਰ ਰਹੇ ਹਾਂ। ਜੇ ਕਿਤੋਂ ਵੀ ਡਰੋਨ ਰਾਹੀਂ ਮੈਪਿੰਗ ਹੋ ਰਹੀ ਹੈ, ਕਈ ਵਾਰੀ ਉੱਥੇ ਜਾਇਆ ਨਹੀਂ ਜਾਂਦਾ, ਪਰ ਪਤਾ ਲੱਗੇ ਕਿ ਇੱਥੇ ਥੋੜਾ ਜਿਹਾ ਕਮਜ਼ੋਰ ਹੈ, ਤਾਂ ਉੱਥੇ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਪਹੁੰਚ ਕੇ ਉਸ ਬੰਨ ਨੂੰ ਜਿਹੜਾ ਸ਼ਕਤੀਸ਼ਾਲੀ ਕੀਤਾ ਜਾਏ। ਮੈਂ ਫੇਰ ਇੱਕ ਵਾਰੀ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਣ ਵਾਲੇ ਸਾਰੇ ਜਿਨ੍ਹਾਂ ਨੇ ਵੀ, ਚਾਹੇ ਕਿਸੇ ਨੇ ਕੋਈ ਬਾਹਰੋਂ ਬੈਠੇ ਨੇ ਕੋਈ ਕਿਸੇ ਕਿਸਮ ਦਾ ਹੈਲਪ ਕਰਤੀ, ਕਿਸੇ ਨੇ ਕੋਈ ਚਾਦਰ ਵੀ ਭੇਜਤੀ, ਕੰਬਲ ਭੇਜਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹੋ ਜਿਹੇ ਸੰਕਟਾਂ ਦੇ ਵਿੱਚ ਇੱਕ ਟੀਮ ਵਰਕ ਕੰਮ ਆਉਂਦਾ, ਟੀਮ ਬਣਾ ਕੇ ਚੱਲੀਏ। ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਇਹ ਨਹੀਂ ਹੈ ਕਿ ਉਹ ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ। ਜਿਹੜਾ ਨਹੀਂ ਆਇਆ ਉਹਦਾ ਵੀ ਭਲਾ, ਕਿਤੇ ਬਿਜ਼ੀ ਹੋਊਗਾ ਉਹ, ਉਹਦੇ ਕੋਲ ਉਹ ਜਿਹੜਾ ਇਹ ਸੰਕਟ 'ਚ ਨਹੀਂ ਆਇਆ ਪੰਜਾਬੀ ਹੁੰਦੇ ਹੋਏ, ਉਹ ਤੇ ਆਪਦੇ ਤੇ ਸੰਕਟ ਹੋਊ ਕੋਈ ਨਾ ਕੋਈ, ਫਿਰ ਉਹ ਆਪਣੇ ਸੰਕਟ ਨੂੰ ਠੀਕ ਕਰ ਲਿਓ ਭਾਈ। ਮੈਂ ਇੱਕ ਵਾਰੀ ਫੇਰ ਕਹਿਣਾ ਕਿ ਪੰਜਾਬ ਦਾ ਮੁੱਖ ਮੰਤਰੀ ਨਹੀਂ, ਪੰਜਾਬ ਦਾ ਦੁੱਖ ਮੰਤਰੀ ਬਣਨਾ ਪੈਣਾ ਹੁਣ। ਪੰਜਾਬ ਦੇ ਦੁੱਖਾਂ 'ਚ ਸ਼ਰੀਕ ਹੋਣਾ ਪੈਣਾ, ਸ਼ਾਮਲ ਹੋਣਾ ਪੈਣਾ। ਸਿਆਣੇ ਕਹਿੰਦੇ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ। ਸੋ ਮੈਂ ਪੰਜਾਬ ਦਾ ਪੁੱਤ ਹੋਣ ਦੇ ਨਾਤੇ ਇਸ ਧਰਤੀ ਦਾ ਅੰਨ ਖਾਧਾ, ਇਸ ਧਰਤੀ ਨੇ, ਇਸ ਸਮਾਜ ਨੇ ਐਡੇ ਵੱਡੇ ਨਾਮ, ਐਡੀਆਂ ਸ਼ੋਹਰਤਾਂ ਦਿੱਤੀਆਂ। ਜੋ ਕੁਝ ਵੀ ਹੈ ਸਾਡੇ ਕੋਲੇ ਅਸੀਂ ਨਿਸ਼ਾਵਰ ਕਰਦੇ।
ਸੀਐਮ ਸਾਹਿਬ, 12,000 ਕਰੋੜ ਦਾ ਬਹੁਤ ਰੌਲਾ ਪਿਆ ਹੈ। 12,000 ਕਰੋੜ ਦੀ ਸੱਚਾਈ ਕੀ ਹੈ? ਕਿੰਨੇ ਪੈਸੇ ਪਏ ਹੈ, ਕਿੰਨੇ ਆਏ ਹੈ ਕੇਂਦਰ ਤੋਂ, ਕਿੰਨੇ ਖਰਚ ਹੋ ਗਏ ਹੈ ਜੀ? ਕਿਉਂਕਿ 1600 ਕਰੋੜ ਤੋਂ ਇਲਾਵਾ ਉਹ ਕਹਿੰਦੇ 12,000 ਕਰੋੜ ਤਾਂ ਆਲਰੇਡੀ ਪਿਆ ਪੰਜਾਬ ਕੋਲ।
ਬਸ ਆਹੀ ਦੁੱਖ ਹੈ ਜੀ। ਬਸ ਆਮ ਆਦਮੀ ਪਾਰਟੀ ਨੂੰ ਨਾ ਪੈਸੇ ਦਿਓ ਜੀ, ਆਹ ਸਿੱਧੇ ਹੀ ਦੇ ਦਿਓ ਜੀ। ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ, ਆਪਣੇ ਆਪ ਨੂੰ ਕਿਸਾਨ ਕਹਾਉਂਦੇ, ਉਹ ਵੀ ਬਿੱਟੂ ਉਹ ਗਾਲਾਂ ਕੱਢੀ ਗਏ ਮੈਨੂੰ ਉੱਥੇ।
ਕੌਣ ਕੌਣ ਬੈਠੇ ਸੀ ਅੱਗੇ? ਸੁਨੀਲ ਜਾਖੜ ਪ੍ਰਧਾਨ Bhajpa, Ravneet Bittu migrated to Bhajpa, Jai Inder Kaur migrated to Bhajpa, Fateh Jang Bajwa migrated to Bhajpa. ਉਹ 'ਚ ਮੈਨੂੰ ਭਾਜਪਾ ਵਾਲਾ ਤਾਂ ਕੋਈ ਲੱਗਿਆ ਨਹੀਂ ਉੱਥੇ, ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ। Manpreet Badal many times migrated to many parties. Sushil Rinku migrated from Aam Aadmi to Bhajpa. ਉਹ ਜਿਹੜੇ ਅਸਲੀ ਭਾਜਪਾ ਵਾਲੇ ਸੀ, ਉਹਨਾਂ ਉਹ ਚੌਥੀ ਪੰਜਵੀਂ ਲਾਈਨ 'ਚ ਬਿਠਾ ਰੱਖੇ ਸੀ ਵਿਚਾਰੇ। ਸਾਰੀ ਕਾਂਗਰਸ ਬੈਠੀ ਸੀ ਅੱਗੇ। ਸੁਨੀਲ ਜਾਖੜ ਸਾਹਿਬ ਕੀ ਕੰਮ ਕਰਦੇ ਅੱਜ ਕੱਲ੍ਹ? ਅਸਤੀਫਾ ਵੀ ਦੇਤਾ, ਨਾ ਮੰਨਿਆ ਨਾ ਛੱਡਿਆ, ਹੁਣ ਨਾ ਇੱਧਰ ਦੇ ਨਾ ਇੱਧਰ ਦੇ। ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ। ਫਿਰ ਜਾਣਦੇ ਕਿਉਂ ਨਹੀਂ ਜੀ? 3.5 ਸਾਲ ਹੋ ਗਏ, ਅਸੀਂ ਅੱਗੇ ਵੀ ਗਾਹਾਂ ਆਵਾਂਗੇ। ਤੁਸੀਂ ਸਿੱਖ ਲਓ ਸਾਡੇ ਨਾਂ, ਹੁਣ ਨਾਮ ਸਿੱਖ ਲਓ। ਜੇ ਮੁੰਡੀਆਂ ਨੂੰ ਨਹੀਂ ਜਾਣਦੇ, ਭੱਠਲ ਤੋਂ ਪੁੱਛ ਲਓ, ਸਾਹਨੇਵਾਲ ਤੋਂ ਜਿਹਨਾਂ ਨੂੰ ਹਰਾਇਆ ਸੀ। ਸੋ ਇਹ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਜੀ। ਉਦੋਂ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪ੍ਰਗਟ ਫੜ ਲਿਆ ਜੀ, ਹੱਲੇ ਪਏ ਨੇ ਜੀ। ਆਹ 12 12,500 ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ, ਉਹਦਾ ਹਿਸਾਬ ਹੈ ਜੀ। 22-23 ਚ 208 ਕਰੋੜ ਮਿਲੇ, 61 ਕਰੋੜ ਰੁਪਏ ਖਰਚੇ। ਸਾਡੀ ਆਪਣੇ ਟੈਨਿਓਰ ਦਾ ਦੱਸਦੇ ਹਾਂ। 23-24 645 ਕਰੋੜ ਰੁਪਏ ਮਿਲੇ, 421 ਕਰੋੜ ਰੁਪਏ ਖਰਚੇ। 24-25 488 ਕਰੋੜ ਰੁਪਏ ਮਿਲੇ, 27 ਕਰੋੜ ਰੁਪਏ ਖਰਚੇ। 25-26 241 ਕਰੋੜ ਰੁਪਏ ਮਿਲੇ, 140 ਕਰੋੜ ਰੁਪਏ ਖਰਚੇ। 1582 ਕਰੋੜ ਰੁਪਈਆ SDRF fund 'ਚ ਮਿਲਿਆ। 649 ਕਰੋੜ ਪਹਿਲਾਂ ਹੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪਦਾ ਪਹਿਲਾਂ ਆਈ ਹੈ, ਉਹ ਤੇ 23 ਦੇ ਵਿੱਚ ਵੀ ਹੜ੍ਹ ਆਏ ਸੀ, ਉਹ ਤੇ ਖਰਚ ਚੁੱਕੇ ਆ ਜੀ। ਮਤਲਬ ਇਹ ਇਸੇ ਗੱਲੋਂ ਹੀ ਬਸ ਉਹ ਕਰੀ ਜਾਂਦੇ ਨੇ, ਪਹਿਲਾਂ ਹੀ ਬਹੁਤ ਪੈਸਾ ਪਿਆ ਜੀ। ਤੇ ਜਿਹੜਾ ਪੰਜਾਬ ਹੈ ਜੀ, ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ।
ਨਹੀਂ, ਮਾਨ ਸਾਹਿਬ, ਉਧਰ ਮੁੰਡੀਆਂ ਸਾਹਿਬ ਨੇ ਵੀ ਇੱਕ ਫਿਗਰ, ਮਾਨ ਸਾਹਿਬ, ਉਧਰ ਮੁੰਡੀਆਂ ਸਾਹਿਬ ਨੇ ਜੋ ਕੱਲ ਪੀਸੀ ਹੋਈ ਹੈ, ਉਸ ਦੇ ਵਿੱਚ ਇਹਨਾਂ ਨੇ ਇੱਕ ਐਗਜ਼ੈਕਟ ਫਿਗਰ 12,128 ਕਰੋੜ ਦੀ ਦਿੱਤੀ ਹੈ, 281 ਕਰੋੜ ਦੀ, ਮਾਫ ਕਰਨਾ। ਸੋ ਫਿਗਰ ਕਿੱਥੋਂ ਆਈ ਫਿਰ ਸਰ? ਕਿਉਂਕਿ ਉਹ ਮੁੰਡੀਆਂ ਸਾਹਿਬ ਨੇ ਦਿੱਤੀ ਹੈ ਕੱਲ।
ਇਹ ਟੋਟਲ 15,000 ਆਈ ਸੀ, 649 ਕਰੋੜ ਖਰਚ ਚੁੱਕੇ ਆ। ਟੋਟਲ 15,000 ਆਪਣੇ ਕੋਲ ਪਹੁੰਚੀ ਹੈ ਜੀ, 15 182, ਉਹਦੇ ਚੋਂ 649 ਕਰੋੜ।
1582 ਕਰੋੜ ਰੁਪਏ 2 ਅਪ੍ਰੈਲ 2022 ਤੋਂ ਹੁਣ ਤੱਕ।
ਪਰ 12,000 ਦੀ ਫਿਗਰ ਕਿੱਥੋਂ ਆਈ ਸੀ ਸਾਹਿਬ?
ਉਹ ਤਾਂ ਜੀ ਕਹਿਣਾ ਹੀ ਆ, ਪਹਿਲਾਂ ਤੋਂ ਕਾਂਗਰਸ ਵੇਲੇ ਦਾ ਵੀ ਆ ਜਾਂਦਾ, ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆ ਗਿਆ ਤੁਹਾਡੇ ਕੋਲ, ਕਿੱਥੇ ਆ ਜੀ ਉਹ?
ਟੋਟਲ ਜੋੜਦੇ ਆ ਤੁਹਾਡੇ ਕੋਲ।
ਇੱਕ
ਫਿਗਰ ਕਿੱਥੋਂ ਆ ਗਈ 12,000 ਕਰੋੜ? ਇਹਨਾਂ ਕੋਲ
ਉਹ ਕਹਿਣਾ ਹੀ ਹੈ ਜੀ।
ਸਰ, ਪੀਐਮ ਦੇ ਪ੍ਰੈਸ ਨੋਟ 'ਚ ਵੀ ਲਿਖਿਆ ਗਿਆ ਸੀਗਾ 12,000 ਕਰੋੜ ਪਹਿਲਾਂ ਪਿਆ।
ਮੈਨੂੰ ਦੱਸੋ ਇੱਕ ਮਿੰਟ, ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ। ਆਰਡੀਐਫ ਹੈ, ਰੂਰਲ ਡਿਵੈਲਪਮੈਂਟ ਫੰਡ, ਉਸ ਵੇਲੇ ਸਾਰੇ ਕਾਂਗਰਸ ਸੀ ਇਹ, ਅੱਜ ਉਹਨਾਂ ਦੇ ਨਾਂ ਲੈਂਦੇ ਜੀ। ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ, ਪੈਸਾ ਰੋਕ ਲਿਆ। ਸਰਕਾਰ ਆਈ 22 ਚ, ਅਸੀਂ ਉਹਨਾਂ ਕੋਲ ਗਏ, ਆਰਡੀਐਫ ਦੇ ਪੈਸੇ ਦਿਓ ਜੀ। ਕਹਿੰਦੇ ਪਹਿਲਾਂ Vidhan Sabha 'ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂਦੀ ਸੜਕਾਂ ਤੇ ਵਰਤਿਆ ਜਾਊਗਾ। ਅਸੀਂ Vidhan Sabha 'ਚ ਐਕਟ ਪਾਸ ਕੀਤਾ। ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ, ਉਹਨਾਂ ਨੂੰ ਕਿਧਰੇ ਹੋਰ ਵਰਤ ਗਏ। ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ, ਪਿਊਸ਼ ਗੋਇਲ ਜੀ ਕੋਲੇ, ਕਿ ਜੀ ਹੁਣ ਤਾਂ ਐਕਟ ਪਾਸ ਕਰਤਾ, ਹੁਣ ਤਾਂ ਦੇ ਦਿਓ। ਹਜੇ ਤੱਕ ਉਹ ਰੋਕ ਰੱਖਿਆ 8000 ਕਰੋੜ। ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਜੀ। ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ। ਇੱਕ ਵੀ ਪਹਿਲੀ ਗੱਲ ਤਾਂ ਆਉਣਾ ਨਹੀਂ ਵੀ ਨਹੀਂ ਮੈਂ ਨਹੀਂ ਆਉਂਦਾ। ਜੇ ਆ ਗਏ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤੇ ਖਾਣੀ ਹੋਣੀ ਹੈ।
ਸੀਐਮ ਸਾਹਿਬ, ਇਹ ਕਨਫਿਊਜ਼ਨ ਕਿਵੇਂ ਦੂਰ ਹੋਊ? ਸਾਡੇ ਦੇਸ਼ ਦੇ ਪੀਐਮ ਇਹ ਡਾਟਾ ਦਿੰਦੇ ਆ, ਤੁਸੀਂ ਉਹ ਡਾਟਾ ਡਿਨਾਈ ਕਰ ਆਮ ਲੋਕ।
ਸਾਡੇ ਕੋਲੇ ਜੀ ਦੇਖੋ, ਮੈਂ ਇੱਕ